ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਸਕੀਵੀ ਦਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਆ ਇਹ ਅਸੀਂ ਬਲੈਕ ਸਕੀਵੀ ਦਾ ਲੈ ਕੇ ਆਏ ਹਾਂ। ਕੱਲ੍ਹ ਮੈਂ ਇੱਕ ਸਟੇਟਸ ਪਾਇਆ ਸੀ ਤੇ ਦੋ ਤਿੰਨ ਭੈਣਾਂ ਦੇ ਜਿਹੜੇ ਮੈਨੂੰ ਕਮੈਂਟ ਆਏ ਨੇ, WhatsApp ਤੇ ਮੈਸੇਜ ਆਏ ਨੇ ਕਿ ਇਹ ਜਿਹੜਾ ਬਲੈਕ ਸਕੀਵੀ ਦਾ ਡਿਜ਼ਾਈਨ ਹੈ ਤੁਸੀਂ ਬਣਾ ਕੇ ਦਿਖਾਓ। ਤੇ ਸਕੀਵੀ ਤੁਸੀਂ ਸਾਡੇ ਤੋਂ ਬਾਏ ਵੀ ਕਰ ਸਕਦੇ ਜੇ, ਤੁਸੀਂ ਸਾਡੇ ਤੋਂ ਆਰਡਰ ਤੇ ਵੀ ਸਕੀਵੀਆਂ ਬਣਾ ਸਕਦੇ ਜੇ, ਤੇ ਜਾਂ ਤੁਸੀਂ ਸਾਡੇ ਕੋਲ ਜਿਹੜੀ ਸਕੀਵੀ ਕੋਈ ਬਣੀ ਹੁੰਦੀ ਹੈ, ਇੱਕ ਦੋ ਸਕੀਵੀਆਂ ਅਸੀਂ ਬਣਾ ਕੇ ਵੀ ਰੱਖੀਆਂ ਹੁੰਦੀਆਂ ਨੇ, ਤੇ ਤੁਸੀਂ ਉਹ ਵੀ ਸਾਡੇ ਤੋਂ ਖਰੀਦ ਸਕਦੇ ਜੇ। ਤੇ WhatsApp ਦਾ ਨੰਬਰ ਜਿਹੜਾ ਸਾਡਾ ਜਿਹੜਾ ਉੱਪਰ ਦਿੱਤਾ ਹੁੰਦਾ, ਉਸ ਨੰਬਰ ਤੇ ਤੁਸੀਂ ਮੈਸੇਜ ਕਰਕੇ ਤੇ ਆਪਣੀ ਸਕੀਵੀ ਜਿਹੜੀ ਸਾਡੇ ਤੋਂ ਖਰੀਦ ਸਕਦੇ ਜੇ, ਜਾਂ ਤੁਸੀਂ ਆਪਣਾ ਆਰਡਰ ਦੇ ਕੇ ਸਾਡੇ ਤੋਂ ਬਣਵਾ ਵੀ ਸਕਦੇ ਜੇ। ਤੇ ਇਹ ਜਿਹੜਾ ਬਲੈਕ ਸਕੀਵੀ ਦਾ ਡਿਜ਼ਾਈਨ ਹੈ, ਮੈਂ ਬਲੈਕ ਵੂਲ ਇਸ ਲਈ ਨਹੀਂ ਲਈ ਕਿਉਂਕਿ ਬਲੈਕ ਤੇ ਜਿਹੜਾ ਵਾ ਡਿਜ਼ਾਈਨ ਸਮਝ ਨਹੀਂ ਲੱਗਦਾ। ਤੇ ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ ਤੇ ਇਸ ਦੀਆਂ ਉਲਟੀਆਂ ਸਲਾਈਆਂ ਜਿਹੜੀਆਂ ਉਹ ਪਲੇਨ ਬਣਨੀਆਂ ਆ। ਸਿਰਫ ਚਾਰ ਸਲਾਈਆਂ ਦਾ ਡਿਜ਼ਾਈਨ ਹੈ, ਚਾਰ ਸਲਾਈਆਂ ਬਾਰ-ਬਾਰ ਅਸੀਂ ਕੰਪਲੀਟ ਬਣਾਉਂਦੇ ਜਾਣਾ ਆ ਤੇ ਡਿਜ਼ਾਈਨ ਜਿਹੜਾ ਸਾਡਾ ਬਣਦਾ ਜਾਣਾ। ਤੇ ਡਿਜ਼ਾਈਨ ਨੂੰ ਬਣਾਉਣ ਵਾਸਤੇ ਗਿਆਰਾਂ ਗਿਆਰਾਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। ਗਿਆਰਾਂ ਕੁੰਡੇ, ਗਿਆਰਾਂ ਕੁੰਡੇ, ਇਸ ਤਰ੍ਹਾਂ ਕੁੰਡੇ ਲੈ ਕੇ ਛੇ ਕੁੰਡੇ ਆਪਾਂ ਵੱਧ ਲੈਣੇ ਨੇ, ਚਾਰ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ ਤੇ ਦੋ ਕੁੰਡੇ ਦੋਨਾਂ ਸਾਈਡਾਂ ਤੇ ਐਜ ਵਾਸਤੇ। ਤੇ ਸਿੱਧੀ ਸਾਈਡ ਤੋਂ ਇਹ ਡਿਜ਼ਾਈਨ ਸ਼ੁਰੂ ਹੋਣਾ ਆ। ਬਹੁਤ ਹੀ ਸੌਖਾ ਤੇ ਪਿਆਰਾ ਡਿਜ਼ਾਈਨ ਆ। ਪਹਿਲਾ ਕੁੰਡਾ ਸਲਿੱਪ ਕਰ ਲੈਣਾ, ਫਿਰ ਉਸ ਤੋਂ ਬਾਅਦ ਚਾਰ ਕੁੰਡੇ ਉਲਟੇ ਬਣਾਉਣੇ, ਇੱਕ, ਦੋ, ਤਿੰਨ, ਚਾਰ। ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵਾਲੇ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਇੰਨਾ ਡਿਜ਼ਾਈਨ ਜਿਹੜਾ ਸਾਡਾ ਗਿਆਰਾਂ ਕੁੰਡਿਆਂ ਦਾ, ਵੇਖੋ ਇੱਕ ਐਜ ਵਾਲੇ ਨੂੰ ਛੱਡ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ ਤੇ ਗਿਆਰਾਂ। ਇਹੀ ਗਿਆਰਾਂ ਕੁੰਡਿਆਂ ਦਾ ਆਪਾਂ ਡਿਜ਼ਾਈਨ ਫੇਰ ਰਿਪੀਟ ਕਰਾਂਗੇ। ਵੇਖੋ, ਪਹਿਲਾਂ ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ, ਧਾਗਾ ਆਪਣੇ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਕੇ ਤਿੰਨ ਕੁੰਡੇ ਸਿੱਧੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਇੱਕ ਕੁੰਡਾ ਸਿੱਧਾ। ਦੋ ਡਿਜ਼ਾਈਨ ਸਾਡੇ ਇੱਥੋਂ ਤੱਕ ਬਣ ਗਏ। ਹੁਣ ਲਾਸਟ ਤੇ ਆਪਾਂ ਚਾਰ ਕੁੰਡੇ ਉਲਟੇ ਬਣਾਉਣੇ ਨੇ ਤਾਂ ਕਿ ਸਾਡਾ ਡਿਜ਼ਾਈਨ ਜਿਹੜਾ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਬਣੇ, ਤੇ ਲਾਸਟ ਐਜ ਵਾਲਾ ਕੁੰਡਾ ਸਿੱਧਾ। ਇਸ ਤਰ੍ਹਾਂ ਸਾਡੀ ਬਣ ਗਈ ਆ ਪਹਿਲੀ ਸਿਲਾਈ। ਹੁਣ ਦੂਸਰੀ ਸਿਲਾਈ ਵੇਖੋ ਕਿਵੇਂ ਬਣਨੀ ਆ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਤੇ ਪੂਰੀ ਸਿਲਾਈ ਆਪਾਂ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਤੇ ਤੁਸੀਂ ਆਪਣਾ ਵੀ ਕੋਈ ਡਿਜ਼ਾਈਨ ਭੇਜ ਕੇ ਤੇ ਮੇਰੇ ਤੋਂ ਡਿਜ਼ਾਈਨ ਪੁੱਛ ਸਕਦੇ ਹੋ ਕਿਵੇਂ ਬਣਨਾ। ਤੇ ਭੈਣਾਂ ਜਿਹੜੀਆਂ ਫੋਨ ਕਰਦੀਆਂ, ਉਹਨਾਂ ਨੂੰ ਰਿਕੁਐਸਟ ਹੈ ਕਿ ਫੋਨ ਨਾ ਕਰਿਆ ਕਰੋ ਪਲੀਜ਼। ਇੰਨੇ ਫੋਨ ਜਿਹੜੇ ਚੁੱਕਣ ਦੇ ਤੇ ਫੋਨ ਤੇ ਗੱਲ ਕਰਨ ਦਾ ਟਾਈਮ ਸਾਡੇ ਕੋਲ ਨਹੀਂ ਹੁੰਦਾ। ਤੁਸੀਂ WhatsApp ਤੇ ਆਪਣਾ ਮੈਸੇਜ ਕਰ ਦਿਆ ਕਰੋ। ਜੇ ਤੁਹਾਨੂੰ ਲਿਖ ਕੇ ਮੈਸੇਜ ਕਈਆਂ ਭੈਣਾਂ ਨੂੰ ਨਹੀਂ ਕਰਨਾ ਆਉਂਦਾ, ਤੁਸੀਂ ਬੋਲ ਕੇ ਮੈਸੇਜ ਕਰ ਦਿਆ ਕਰੋ ਤੇ ਤੁਹਾਡਾ ਜਿਹੜਾ ਰਿਪਲਾਈ ਆ ਉਹ ਜ਼ਰੂਰ ਆਵੇਗਾ। ਕਿਉਂਕਿ ਜੇ ਸਾਰਾ ਦਿਨ ਅਸੀਂ ਫੋਨ ਹੀ ਸੁਣਦੇ ਰਹੀਏ ਤੇ ਕੰਮ ਕਦੋਂ ਕਰੀਏ ਫਿਰ ਆਪਾਂ? ਇਸ ਲਈ ਫੋਨ ਘੱਟ ਕਰਿਆ ਕਰੋ ਤੇ ਮੈਸੇਜ ਵੱਧ ਕਰ ਸਕਦੇ ਜੇ ਤੁਸੀਂ, ਜਦੋਂ ਚਾਹੋ ਮੈਸੇਜ ਕਰ ਸਕਦੇ ਜੇ। ਮੈਸੇਜ ਦਾ ਰਿਪਲਾਈ ਜਿਹੜਾ ਤੁਹਾਡਾ ਉਹ ਜ਼ਰੂਰ ਆਏਗਾ। ਹੁਣ ਅਸੀਂ ਆ ਗਏ ਹਾਂ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਉਸ ਤੋਂ ਬਾਅਦ ਚਾਰ ਕੁੰਡੇ ਜਿਹੜੇ ਉਲਟੇ ਨੇ, ਇਹ ਉਲਟੇ ਹੀ ਬਣਨੇ ਨੇ। ਹਰ ਸਿਲਾਈ ਦੇ ਵਿੱਚ ਚਾਰ ਕੁੰਡੇ ਉਲਟੇ, ਫਿਰ ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ। ਹੁਣ ਧਾਗਾ ਸਾਡਾ ਇੱਧਰ ਹੀ ਰਹਿਣਾ ਆ ਤੇ ਅਗਲੇ ਜਿਹੜੇ ਤਿੰਨ ਕੁੰਡੇ ਆ, ਇਹਨਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੇ ਬੁਣ ਦੇਣਾ ਤੇ ਆ ਇੱਕ ਜਾਲੀ ਪੈ ਜਾਣੀ। ਹੁਣ ਧਾਗਾ ਸਾਡਾ ਪਿੱਛੇ ਹੀ ਰਹੇਗਾ ਤੇ ਇੱਧਰ ਵਾਲੇ ਕੁੰਡੇ ਨੂੰ ਆਪਾਂ ਉਲਟਾ ਬੁਣ ਦੇਣਾ, ਇੱਕ ਜਾਲੀ ਇੱਧਰ ਪੈ ਜਾਣੀ। ਜਿਹੜੇ ਆਪਾਂ ਤਿੰਨ ਤੋਂ ਇੱਕ ਕੁੰਡਾ ਕੀਤਾ, ਇੱਕ ਜਾਲੀ ਇੱਧਰ ਪੈ ਗਈ, ਇੱਕ ਜਾਲੀ ਇੱਧਰ ਪੈ ਗਈ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਗਿਆਰਾਂ ਕੁੰਡਿਆਂ ਦਾ ਇੰਨਾ ਡਿਜ਼ਾਈਨ ਬਣ ਗਿਆ। ਫਿਰ ਅੱਗੇ ਦੁਬਾਰਾ ਵੇਖੋ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਧਾਗਾ ਇੱਧਰ ਹੀ ਆਪਾਂ ਰੱਖਣਾ ਆ। ਜੇ ਤੁਸੀਂ ਇੱਧਰ ਧਾਗਾ ਨਹੀਂ ਰੱਖਣਾ ਤੇ ਇਸ ਤਰੀਕੇ ਦੇ ਨਾਲ ਜਾਲੀ ਪਾ ਸਕਦੇ ਜੇ। ਜਾਲੀ ਪਾ ਕੇ ਤੇ ਤਿੰਨਾਂ ਕੁੰਡਿਆਂ ਨੂੰ ਇਕੱਠੇ ਬੁਣ ਦੇਣਾ, ਤਿੰਨ ਕੁੰਡਿਆਂ ਤੋਂ ਇੱਕ ਕੁੰਡਾ ਕਰ ਦੇਣਾ ਤੇ ਇਸ ਤਰੀਕੇ ਦੇ ਨਾਲ ਫਿਰ ਧਾਗਾ ਘੁਮਾ ਕੇ ਜਾਲੀ ਪਾ ਲੈਣੀ ਆ ਤੇ ਅਗਲਾ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਚਾਰ ਕੁੰਡੇ ਉਲਟੇ। ਡਿਜ਼ਾਈਨ ਦੀ ਤੀਸਰੀ ਸਿਲਾਈ ਵੀ ਇਸ ਤਰ੍ਹਾਂ ਸਾਡੀ ਬਣ ਕੇ ਕੰਪਲੀਟ ਹੋ ਗਈ ਆ। ਹੁਣ ਆ ਗਏ ਆ ਚੌਥੀ ਸਿਲਾਈ ਤੇ ਤੇ ਚੌਥੀ ਸਿਲਾਈ ਜਿਹੜੀ ਆਪਾਂ ਉਲਟੇ ਪਾਸਿਓਂ ਪੂਰੇ ਕੁੰਡੇ ਜਿਹੜੇ ਉਲਟੇ ਉਲਟੇ ਬਣਾ ਲੈਣੇ ਆਪਾਂ। ਪੂਰੀ ਸਿਲਾਈ ਉਲਟੇ ਕੁੰਡਿਆਂ ਦੇ ਨਾਲ ਬਣਾ ਲੈਣੀ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਆ ਕਿ ਇਹਦੇ ਵਿੱਚ ਉਲਟੀ ਸਾਈਡ ਦੀਆਂ ਸਾਰੀਆਂ ਸਿਲਾਈਆਂ ਪਲੇਨ ਬਣਨੀਆਂ ਨੇ। ਚਾਰ ਹੀ ਸਿਲਾਈਆਂ ਦਾ ਡਿਜ਼ਾਈਨ ਆ, ਦੋ ਸਿੱਧੇ ਪਾਸਿਓਂ ਸਿਲਾਈਆਂ ਬਣਨੀਆਂ ਤੇ ਦੋ ਉਲਟੇ ਪਾਸਿਓਂ। ਇਹੀ ਚਾਰ ਸਿਲਾਈਆਂ ਅਸੀਂ ਬਾਰ-ਬਾਰ ਰਿਪੀਟ ਕਰਨੀਆਂ ਆ ਤੇ ਡਿਜ਼ਾਈਨ ਸਾਡਾ ਜਿਹੜਾ ਬਣਦਾ ਜਾਣਾ ਹੈ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਐਂਡ 'ਚ ਤੁਹਾਨੂੰ ਸਕੀਵੀ ਵੀ ਦਿਖਾਉਂਦੇ ਆ। ਜੇ ਤੁਸੀਂ ਉਹ ਵਾਲੀ ਸਕੀਵੀ ਖਰੀਦਣਾ ਚਾਹੁੰਦੇ ਹੋ ਤੇ ਤੁਸੀਂ ਖਰੀਦ ਵੀ ਸਕਦੇ ਹੋ ਸਾਡੇ ਤੋਂ। WhatsApp number ਤੇ ਤੁਸੀਂ ਮੈਸੇਜ ਕਰਕੇ ਸਕਰੀਨਸ਼ਾਟ ਭੇਜ ਦੇਣਾ ਆ ਤੇ ਜਿਹੜਾ ਆਪਣਾ ਸਕੀਵੀ ਦੀ ਡਿਟੇਲ ਪੁੱਛ ਸਕਦੇ ਜੇ ਕਿ ਕਿੰਨੀ ਲੰਬਾਈ ਚੌੜਾਈ ਆ।
ਚਾਰ ਸਲਾਈਆਂ ਬਣ ਗਈਆਂ। ਇਹੀ ਚਾਰ ਸਲਾਈਆਂ ਜਿਹੜੀਆਂ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਹੈ ਤੇ ਵੇਖੋ ਇਸ ਤਰੀਕੇ ਦਾ ਸਾਡਾ ਡਿਜ਼ਾਈਨ ਜਿਹੜਾ ਬਣਦਾ ਜਾਣਾ ਹੈ। ਇਸ ਤਰ੍ਹਾਂ ਦੀ ਸਕੀਵੀ ਜਿਹੜੀ ਸਾਡੀ ਬਣ ਕੇ ਰੈਡੀ ਹੋ ਜਾਣੀ ਆ। ਬਹੁਤ ਹੀ ਪਿਆਰੀ ਸਕੀਵੀ ਬਣੀ ਆ। ਦੋਨਾਂ ਪਾਸਿਆਂ ਤੋਂ ਇਹਦਾ ਇੱਕੋ ਜਿੰਨਾ ਹੀ ਗਲਾ ਬਣਿਆ ਵਾ ਤੇ ਜਿਹੜਾ ਨੀਚੇ ਤੋਂ ਟਾਈਟ ਬਾਰਡਰ ਬਣਿਆ ਹੈ। ਤੇ ਇਹ ਜਿਹੜੀ ਸਕੀਵੀ ਆ, ਇਹ ਦੋ ਤਿੰਨ ਸਾਈਜ਼ ਵਿੱਚ ਆ ਜਾਂਦੀ ਹੈ ਕਿਉਂਕਿ ਇਹ ਫ੍ਰੀ ਸਾਈਜ਼ ਬਣੀ ਹੋਈ ਹੈ। ਤੁਸੀਂ ਇਸ ਨੂੰ ਕਿਸੇ ਵੀ ਸਾਈਜ਼ ਵਿੱਚ ਵੀਅਰ ਕਰ ਸਕਦੇ ਜੇ। ਤੇ ਬਲੈਕ ਕਲਰ ਜਿਹੜਾ ਭੈਣਾਂ ਦਾ ਬਹੁਤ ਹੀ ਖਾਸ ਹੁੰਦਾ ਹੈ, ਬਲੈਕ ਤੇ ਕਰੀਮ ਕਲਰ। ਤੇ ਤੁਸੀਂ ਸਾਡੇ ਤੋਂ ਹੋਰ ਵੀ ਕਿਸੇ ਕਲਰ ਵਿੱਚ, ਜਿਵੇਂ ਅੱਜ ਕੱਲ੍ਹ ਸੂਟਾਂ ਦੇ ਨਾਲ ਕੰਬੀਨੇਸ਼ਨ ਹੁੰਦਾ ਹੈ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਜਿਹੜਾ ਬਣਵਾ ਸਕਦੇ ਜੇ। ਤੇ ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਆ ਤੇ ਬਹੁਤ ਹੀ ਸੋਹਣੀ ਲੱਗ ਰਹੀ ਹੈ ਸਕੀਵੀ ਬਣੀ ਹੋਈ। ਤੇ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੀਆਂ ਸਕੀਵੀਆਂ ਜਿਹੜੀਆਂ ਆਰਡਰ ਤੇ ਬਣਵਾ ਸਕਦੇ ਜੇ। ਤੇ ਜੇਕਰ ਤੁਹਾਨੂੰ ਅੱਜ ਦਾ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਤੇ ਨਵੇਂ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।